ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਯਾਦ ਕੋਟਲੀ। ਇੱਕ ਲੱਖੇ ਸਿਧਾਣੇ ਨੂੰ ਮੈਂ ਇੱਕ ਆਪਣੇ ਵੱਲੋਂ ਇੱਕ ਉਹਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਵਾ ਚਾਰ ਕੁ ਦਿਨ kabaddi ਖੇਡ ਕੇ ਤੇ ਉਹ kabaddi 'ਤੇ ਤੋਹਮਤ ਲਾਉਣ ਨੂੰ ਮਿੰਟ ਲਾਉਂਦੇ ਆ ਕਿ ਹਾਂ ਵੀ ਆਹ ਚੀਜ਼ ਪਾ ਕੇ ਤੇ kabaddi ਖੇਡੀ ਜਾ ਸਕਦੀ ਆ, ਉਹ ਕਰਕੇ ਤੇ ਪਤਾ ਨਹੀਂ ਕਿਹੜਾ ਭਾਰ ਢਾਹ ਸਕਦੇ ਆ ਤੁਸੀਂ। ਤੇ ਮੈਂ ਲੱਕੀ ਸਾਲ ਹੋ ਗਏ ਖੇਡਦਿਆਂ ਨੂੰ ਤੇ ਇੰਨਾ ਸੰਘਰਸ਼ ਲੜਦਿਆਂ ਨੂੰ, ਸਾਨੂੰ ਤਾਂ ਇੱਦਾਂ ਦੀ ਕੋਈ ਕੋਈ ਚੀਜ਼ ਨਹੀਂ ਲੱਭੀ ਕਿ ਅਸੀਂ ਇੱਦਾਂ ਦਾ ਕੁਛ ਲਾ ਕੇ ਤੇ ਅਸੀਂ ਕੋਈ ਕੰਧ ਪਾੜ ਜਾਈਏ ਜਾਂ ਕੁਛ ਕਰ ਜਾਈਏ, ਹੈ ਨਾ। ਤੇ ਤੁਸੀਂ ਜਿਹੜੇ ਚਾਰ ਕੁ ਦਿਨ kabaddi ਖੇਡ ਕੇ ਤਾਂ kabaddi ਨੂੰ ਬਦਨਾਮ ਨਾ ਕਰੋ। ਜੇ kabaddi ਨੂੰ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ ਤਾਂ ਉਹਨੂੰ ਬਦਨਾਮ ਨਾ ਕਰੋ। ਇਹ ਜਿੰਨੇ ਵੀ kabaddi ਪਲੇਅਰ ਇਹ ਪਲੇਅਰ ਖੇਡ ਰਹੇ ਆ, ਉਹਨਾਂ ਦੇ ਮਾਂ ਖੇਡ kabaddi ਆ, ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ ਜਦੋਂ ਵੀ ਕੋਈ ਮਾਂ ਖੇਡ kabaddi ਨੂੰ ਕੁਛ ਮਾੜਾ ਕਹਿੰਦਾ ਵਾ, ਕਿਉਂਕਿ ਬਹੁਤ ਪਲੇਅਰਾਂ ਦੇ ਇਸ kabaddi ਨੇ ਘਰ ਪਾਲੇ ਆ, ਉਹਨਾਂ ਦੀ ਜ਼ਿੰਦਗੀ ਸਵਾਰੀ ਆ, ਬਾਹਰਲੇ ਦੇਸ਼ਾਂ 'ਚ ਪਹੁੰਚਾਇਆ ਵਾ। ਫਿਰ ਤੁਸੀਂ ਇੱਥੇ ਮਾੜੀ ਕੁ ਜ਼ਬਾਨ ਹਿਲਾ ਕੇ ਅਤੇ ਮਾੜੀ ਕੁ ਆਪਣੇ ਸਾਰੇ ਲੋਕਾਂ ਤੋਂ ਸੋਭਾ ਖੱਟਣ ਵਾਸਤੇ ਤੁਸੀਂ kabaddi ਨੂੰ, ਤੁਹਾਨੂੰ ਕੋਈ ਨਾ ਕੋਈ ਟੋਪਿਕ ਇਹੀ ਚੀਜ਼ ਲੱਭੀ ਹੋਈ ਹੈ ਕਿ ਜੇ ਕਿਸੇ ਦਾ ਮਾੜਾ ਕੁ ਕੋਈ ਨੁਕਸਾਨ ਹੋ ਜਾਂਦਾ ਵਾ, ਉਹ ਕੋਈ ਬੰਦਾ ਮਾੜਾ ਕਰ ਜਾਂਦਾ, ਉਹਨੇ ਦੋ ਦਿਨ kabaddi ਖੇਡੀ ਹੁੰਦੀ ਆ ਅਤੇ ਉਹ ਹੈਡਲਾਈਨ ਦੇ ਉੱਪਰ ਨਾਲ ਹੀ ਲਿਖ ਦਿੰਦਾ ਕਿ kabaddi ਪਲੇਅਰ ਇੱਦਾਂ ਕਰਦਾ ਫੜਿਆ ਗਿਆ, kabaddi ਪਲੇਅਰ ਉਹ ਕਰਦਾ ਫੜਿਆ ਗਿਆ, ਇੱਦਾਂ ਕਰਦਾ ਰਿਹਾ। ਅਤੇ kabaddi ਨੂੰ ਕਾਹਤੋਂ ਵਿੱਚ ਨਾਲ ਜੋੜ ਦਿੰਦੇ ਜਿਹੜੇ ਚਾਰ ਕੁ ਦਿਨ kabaddi ਖੇਡ ਕੇ ਇੱਦਾਂ ਕਰਦਾ। ਸਾਨੂੰ ਤਾਂ ਇੰਨੇ ਸਾਲ ਹੋ ਗਏ ਅਸੀਂ ਪਿਆਰ ਕਰਦੇ kabaddi ਨੂੰ, ਸਾਡੇ kabaddi ਨੇ ਸਾਰਾ ਕੁਛ ਸਾਨੂੰ ਦਿੱਤਾ। ਅਸੀਂ ਕਿੱਦਾਂ kabaddi ਦੇ ਮਾੜਾ ਸੁਣ ਲਈਏ ਅਤੇ ਮਾੜਾ ਕਰ ਲਈਏ। ਤੁਸੀਂ ਚਾਰ ਕੁ ਦਿਨ ਖੇਡ ਕੇ ਅਤੇ ਜਿਹੜੇ ਹੈਗੇ ਆ ਸੋਸ਼ਲ ਮੀਡੀਆ 'ਤੇ ਆ, ਮਾੜਾ ਕੁ ਇੱਕ ਦਿਨ kabaddi ਕਿਤੇ ਗਰਾਊਂਡ 'ਚ ਵੜਿਆ ਹੋਊਗਾ ਅਤੇ ਨਾਲ ਹੀ ਕਹਿ ਦੋਗੇ ਕਿ ਹਾਂ ਵੀ ਪਹਿਲੋਂ kabaddi ਦੇ kabaddi ਨੇ ਪਲੇਅਰ ਨੇ ਆਹ ਕਰ ਦਿੱਤਾ, kabaddi ਨੇ ਉਹ ਕਰ ਦਿੱਤਾ। ਉਹ ਆਪਦਾ ਨਿੱਜੀ ਉਹਦਾ ਮਾਮਲਾ ਹੋਊਗਾ ਕਿ ਉਹਨੇ ਨਹੀਂ kabaddi ਨੂੰ ਪਿਆਰ ਕਰਦਾ ਹੋਊਗਾ। ਜਿਹੜਾ ਅਸਲ ਵਿੱਚ ਪਲੇਅਰ kabaddi ਨੂੰ ਪਿਆਰ ਕਰਦਾ, ਉਹ ਕਦੇ ਵੀ ਇੱਦਾਂ ਦੇ ਕਦਮ ਨਹੀਂ ਚੱਕਦਾ। ਅਤੇ ਇਸ ਕਰਕੇ ਮੈਂ ਲੱਖੇ ਸਿਧਾਣੇ ਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਆਪਣੀਆਂ ਦਲੀਲਾਂ ਨੇ ਇਹ ਚਾਰ ਕੁ ਦਿਨਾਂ ਵਾਲੀਆਂ ਆਪਣੇ ਕੋਲ ਰੱਖੋ ਅਤੇ kabaddi ਨੂੰ ਬਦਨਾਮ ਨਾ ਕਰੋ, ਠੀਕ ਆ। ਅਤੇ ਬਹੁਤ ਸਾਲ ਹੋ ਗਏ ਆ ਕਬੱਡੀਆਂ ਖੇਡਦੇ ਨੂੰ, ਸਾਨੂੰ ਪਤਾ ਵਾ ਕਿ ਇਹਦੇ ਵਿੱਚ ਕਿੱਦਾਂ ਮਿਹਨਤ ਕੀਤੀ ਜਾਂਦੀ ਹੈ ਅਤੇ ਕਿੱਦਾਂ ਪਲੇਅਰ ਪਲਦਾ ਵਾ। ਅਤੇ ਤੁਸੀਂ ਚਾਰ ਕੁ ਦਿਨ ਖੇਡ ਕੇ ਅਤੇ ਹਾਂ ਸੋਸ਼ਲ ਮੀਡੀਆ 'ਤੇ ਮਾੜੀ ਕੁ ਸੋਭਾ ਖੱਟਣ ਵਾਸਤੇ ਅਤੇ ਤੁਸੀਂ ਹਾਂ ਜੋ ਮਰਜ਼ੀ ਮੂੰਹ 'ਚੋਂ ਆਇਆ ਬੋਲ ਦਿੰਦੇ ਆ। ਬਸ ਇਹੀ ਅਪੀਲ ਕਰਨੀ ਸੀਗੀ, ਮੂੰਹ ਸੰਭਾਲ ਕੇ ਮਾੜਾ ਕੁ ਬੋਲਿਆ ਕਰੋ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ kabaddi ਪਲੇਅਰ ਤੇ ਮੈਂ ਪਾਕ ਪਾਕਿਸਤਾਨ ਦੀ kabaddi ਫੈਡਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਰਾਜਪੂਤ ਨਾਲ ਕਰ ਰਹੇ ਹੋ ਬਹੁਤ ਗਲਤ ਆ, ਕਿਉਂਕਿ ਜੇ ਦੇਖਿਆ ਜਾਵੇ ਪਿੱਛੇ ਜਾ ਕੇ ਤਾਂ ਹੁਣ ਤੱਕ ਪਾ ਕੈਨੇਡਾ ਦੇ ਵਿੱਚ ਵਰਲਡ ਕੱਪ ਹੋ ਰਿਹਾ ਸੀ ਤੇ ਉੱਥੇ ਪਾਕਿਸਤਾਨ ਦੀ ਟੀਮ ਬਣਦੀ ਸੀ ਤੇ ਜੇ ਪਾਕਿਸਤਾਨ ਦੀ ਟੀਮ ਨਹੀਂ ਵੀਜ਼ੇ ਹੁੰਦੀ ਸੀ ਤਾਂ ਇੰਡੀਆ ਦੇ ਪਲੇਅਰ ਖਿਡਾਏ ਜਾਂਦੇ ਸੀ। ਅੱਜ ਤੱਕ ਕਦੇ ਨਹੀਂ ਕਿਹਾ ਕਿ ਉਹ ਗਦਾਰ ਨੇ, ਉਹ ਪਾਕਿਸਤਾਨ ਦੀ ਟੀਮ 'ਚ ਖੇਡੇ ਨੇ। ਇਹ ਮਾਂ ਖੇਡ ਆ, ਤੁਹਾਡੀ ਵੀ ਮਾਂ ਖੇਡ ਆ ਤੇ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਰਾਜਪੂਤ ਨਾਲ ਧੱਕਾ ਨਾ ਕੀਤਾ ਜਾਵੇ, ਕਿਉਂਕਿ ਹੁਣ ਜੇ ਆਪਾਂ ਦੇਖੀਏ ਕਿੰਨੇ ਸਾਲ ਹੋ ਗਏ ਵਰਲਡ ਕੱਪ ਖੇਡਦੇ ਨੂੰ, ਮੇਰੀ ਅੱਖੀਂ ਦੇਖਦੇ ਨੂੰ ਹੋ ਗਏ, ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੇਰੇ ਅੱਖੀਂ ਦੇਖਦੇ ਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਤੇ ਮੈਂ ਪਾਕਿਸਤਾਨ ਦੇ ਪਲੇਅਰ ਇਸ ਸਾਲ ਆਏ ਨੇ, ਤੇ ਉਦੋਂ ਪਹਿਲਾਂ ਪਾਕਿਸਤਾਨ ਦੇ ਪਲੇਅਰ ਇੱਕ ਜਾਂ ਦੋ ਆਉਂਦੇ ਹੁੰਦੇ ਸੀ, ਤਾਂ ਪਾਕਿਸਤਾਨ ਦੀ ਟੀਮ ਖੜੀ ਕਰਨ ਵਾਸਤੇ ਤਾਂ ਇੰਡੀਆ ਦੇ ਪਲੇਅਰ ਦਿੱਤੇ ਜਾਂਦੇ ਸੀ। ਜੇ ਆਪਾਂ ਹੋਰ ਦੇਸ਼ਾਂ 'ਚ ਵੀ ਦੇਖੀਏ, ਕੈਨੇਡਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਅਮਰੀਕਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਇੰਗਲੈਂਡ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ। ਜਦ ਵਰਲਡ ਕੱਪ 'ਤੇ ਟੀਮਾਂ ਬਣਦੀਆਂ ਨੇ ਤਾਂ ਆਪਾਂ ਫਿਰ ਸਾਰਿਆਂ ਨੂੰ ਗਦਾਰ ਕਹਿ ਦਿਆ ਕਰਿਆ ਨੇ ਇੰਡੀਆ ਵਾਲੇ, ਵੀ ਆਪੇ ਗਦਾਰ ਨੇ ਉਹ। ਵੀਰ ਬਣ ਕੇ ਬੇਨਤੀ ਹੈ ਪਾਕਿਸਤਾਨ ਫੈਡਰੇਸ਼ਨ ਅੱਗੇ ਤੇ ਉੱਥੇ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਜਪੂਤ ਦਾ ਸਾਥ ਦਿਓ, ਤੇ ਬਹੁਤ ਸੋਹਣਾ ਪਲੇਅਰ ਆ ਪਾਕਿਸਤਾਨ ਦਾ ਰਾਜਪੂਤ, ਤੇ ਹੋਰ ਵੀ ਤੁਹਾਡੇ ਦੇਸ਼ ਦਾ ਨਾਂ ਰੋਸ਼ਨ ਕਰੂਗਾ ਉਹ। ਤੇ ਪਾਕ ਰਾਜਪੂਤ ਨਾਲ ਇੱਦਾਂ ਧੱਕਾ ਨਾ ਕੀਤਾ ਜਾਵੇ ਤੇ ਖੇਡ ਨੂੰ ਤੁਸੀਂ ਇੱਦਾਂ ਆਪਣੀ ਨਫ਼ਰਤ ਨਾਲ ਨਾ ਦੇਖਿਆ ਜਾਵੇ। ਇਹ ਖੇਡ ਤੁਹਾਡੀ ਵੀ ਮਾਂ ਖੇਡ ਆ ਤੇ ਸਾਡੀ ਵੀ ਮਾਂ ਖੇਡ ਆ, ਤੇ ਇਹਨੂੰ ਖੇਡ ਦੀ ਭਾਵਨਾ ਨਾਲ ਦੇਖਿਆ ਜਾਵੇ ਤੇ ਰਾਜਪੂਤ ਨਾਲ ਇਹੋ ਜਿਹਾ ਕੋਈ ਧੱਕਾ ਨਾ ਕੀਤਾ ਜਾਵੇ ਜਿਹਦੇ ਕਰਕੇ ਉਹਦੀ ਗੇਮ ਤੇ ਕੋਈ ਅਸਰ ਪਵੇ।